ਹਾਂਜੀ, ਕਿਵੇਂ ਹੋ ਸਾਰੇ? Good morning. ਅੱਜ ਆਪਾਂ ਜਾ ਰਹੇ ਹਾਂ Ranjit Sagar Dam, ਆਪਣੇ ਪੰਜਾਬ ਦਾ ਸਭ ਤੋਂ ਸੋਹਣਾ ਤੇ ਘੈਂਟ ਠੰਡਾ ਇਲਾਕਾ ਹੈ ਜੀ। ਅੱਜ ਤੁਹਾਨੂੰ ਲੈ ਕੇ ਚੱਲਦੇ ਆਪਾਂ ਜੁਗਿਆਲ ਤੋਂ Ranjit Sagar Dam। ਆਹ ਚੈੱਕ ਕਰੋ ਜੁਗਿਆਲ ਦੀ ਕਲੋਨੀ ਇੱਥੇ, ਠੀਕ ਹੈ ਜੀ। ਆਪਣਾ ਆਪਾਂ ਜੁਗਿਆਲ ਤੋਂ ਟਰਨ ਲਵਾਂਗੇ ਸ਼ਾਹਪੁਰਕੰਡੀ ਵੱਲ ਨੂੰ, ਠੀਕ ਹੈ ਜੀ। ਉਹ ਸਾਹਮਣੇ ਬੋਰਡ ਲੱਗਿਆ ਕੋਈ ਸਾਈਨ ਦੇਖੋ ਤੇ ਆਪਣਾ ਰੋਡ ਕਰੋ ਕਲੀਅਰ। ਲਓ ਜੀ, ਆਪਾਂ ਸ਼ਾਹਪੁਰਕੰਡੀ ਵੱਲ ਨੂੰ ਹੋ ਗਏ ਤਿਆਰ ਜਾਣ ਨੂੰ। ਆ ਪਹਿਲਾਂ ਨਾ ਬੈਰੀਅਲ। ਹਾਂਜੀ, ਫਿਰ ਇੱਥੋਂ Ranjit Sagar Dam ਦੀ ਹੱਦ ਸਟਾਰਟ ਹੁੰਦੀ ਹੈ। ਇਹ ਆਪਣਾ ਗਿਆ ਰਸਤਾ ਲਖਨਪੁਰ ਨੂੰ, ਸ਼ੋਰਟਕਟ ਵਾਇਆ ਡੈਮ। ਆਪਾਂ ਪੁੱਜ ਗਏ Ranjit Sagar Dam। Check ਕਰੋ ਅੱਗੇ ਬਾਈ, ਬਹੁਤ ਵਧੀਆ ਠੰਡਾ ਗੱਲਬਾਤ ਹੈ ਜੀ ਇੱਥੇ ਪੂਰੀ। ਜਿਹੜਾ ਆਇਆ ਬਾਈ ਉਹੀ ਨਜ਼ਾਰੇ ਲਏਗਾ ਇੱਥੇ ਆ ਕੇ, ਐਵੇਂ ਤਾਂ ਕੁਛ ਕੋਈ ਪਤਾ ਨਹੀਂ ਲੱਗਣਾ ਓਏ। ਆ ਚੈੱਕ ਕਰੋ ਮੌਸਮ। ਹਾਂਜੀ, ਕਿਵੇਂ ਹੋ ਸਾਰੇ? ਇਹ ਪੰਜਾਬ ਦਾ ਸਭ ਤੋਂ ਠੰਡਾ ਤੇ ਘੈਂਟ ਇਲਾਕਾ ਗਾ, ਇੱਥੇ ਘੁੰਮਣ ਜ਼ਰੂਰ ਆਓ ਗਰਮੀਆਂ ਵਿੱਚ। ਪੰਜਾਬ ਦਾ ਸਭ ਤੋਂ ਠੰਡਾ ਇਲਾਕਾ Ranjit Sagar Dam। ਆਪ ਤੁਸੀਂ ਦੇਖ ਸਕਦੇ ਹੋ ਲੋਕੇਸ਼ਨ, ਗੱਲਬਾਤ ਓਕੇ ਰਿਪੋਰਟ। ਠੰਡੀ ਹਵਾ ਚੱਲ ਰਹੀ ਇਸ ਟਾਈਮ, ਚਿੱਲ ਵੱਜ ਰਿਹਾ ਪੂਰਾ। ਵੈਸੇ ਆਪਾਂ ਇੱਥੇ ਪੱਚੀ ਸਾਲ ਆਪਾਂ ਕੱਟੇ ਆ ਕੁਆਟਰਾਂ 'ਚ ਤੇ ਹੁਣ ਆਪਾਂ ਸ਼ਿਫਟ ਹੋ ਗਏ ਕਿਤੇ ਹੋਰ ਚੱਲ ਗਏ ਆ, ਪਰ ਇੱਥੇ ਸਕੂਨ ਸੀਗਾ ਪੂਰਾ, ਘੈਂਟ ਗੱਲਬਾਤ ਆ ਬਾਈ। ਵੀਡੀਓ ਆਪਾਂ ਇੱਦਾਂ ਸੈੱਟ ਦੀ ਜਿੱਦਾਂ ਦੀ ਸਾਨੂੰ ਚੰਗੀ ਲੱਗੇ, ਕੋਈ ਚੱਕਰ ਨਹੀਂ ਸਾਡੇ ਵਾਲਾ, ਠੀਕ ਹੈ ਜੀ।
ਹਾਂਜੀ, ਲਓ ਜੀ, ਆਪਾਂ ਪੁੱਜ ਗਏ Ranjit Sagar Dam. Check ਕਰ ਸਕਦੇ ਹੋ ਤੁਸੀਂ ਡੈਮ। ਇੱਥੇ ਆਪਾਂ ਖਾਵਾਂਗੇ ਮੈਗੀ ਤੇ ਆਪਣੇ ਭਰਾ ਤੋਂ ਪੀਵਾਂਗੇ ਠੰਡਾ ਠੰਡਾ ਜੂਸ। ਜਿਹੜਾ ਵੀ ਆਪਣਾ ਵੀ ਭਰਾ ਆਉਂਦਾ ਤੇ ਆਪਣੇ ਭਰਾ ਤੋਂ ਜੂਸ ਪੀ ਕੇ ਜ਼ਰੂਰ ਜਾਓ। ਠੀਕ ਹੈ ਜੀ, ਬਹੁਤ ਵਧੀਆ ਕੰਮ ਹੈ ਭਰਾ ਦਾ, ਸਾਰੇ ਫਲੇਵਰ ਰੱਖੇ ਹੋਏ ਨੇ। ਠੀਕ ਹੈ ਜੀ, ਉਹ ਸਾਹਮਣੇ ਕੇਵਲ ਭਾਈ ਨੇ ਰੇਹੜੀ ਲਾਈ ਹੋਈ ਆ। ਬਾਈ ਨੇ ਗੰਨੇ ਦਾ ਰਸ ਵੀ ਰੱਖਿਆ, ਠੰਡਾ ਤੇ ਤਾਜ਼ਾ ਰਸ, ਵਧੀਆ ਫਰੈਸ਼ ਜੂਸ। ਸਾਰੇ ਆਓ, ਨਜ਼ਾਰੇ ਲਓ ਜ਼ਿੰਦਗੀ ਦੇ, ਘੁੰਮੋ ਫਿਰੋ, ਬਟ Ranjit Sagar Dam ਇੱਕ ਵਾਰੀ ਜ਼ਰੂਰ ਆਇਓ ਯਾਰ, ਬਹੁਤ ਵਧੀਆ ਜਗ੍ਹਾ ਹੈ। ਆ ਲਓ ਭਾਜੀ ਕੋ ਖਾਧੀ ਆਪਾਂ ਮੈਗੀ ਗਰਮ ਗਰਮ, ਪਹਾੜਾਂ ਵਾਲੀ ਮੈਗੀ ਇੱਥੇ ਵੀ ਬੜੀ ਜੈਸ ਕਰਾਉਂਦੀ ਹੈ। ਤੇ ਚੈੱਕ ਕਰ ਸਕਦੇ ਹੋ ਵਾਈਬ ਤੁਸੀਂ। ਬਾਕੀ ਸਾਡੇ ਬਲੌਗ ਵਿੱਚ ਜੁੜੇ ਰਹੋ, ਬਹੁਤ ਵਧੀਆ ਵਧੀਆ ਬਲੌਗ ਲੈ ਕੇ ਆਵਾਂਗੇ। ਸਾਡੇ ਬਲੌਗ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਤੇ ਆਪਣੇ ਭਰਾ ਦੀ ਸਪੋਰਟ ਕਰੋ। ਬਾਕੀ ਤੁਹਾਨੂੰ ਪਤਾ ਹੀ ਹੈ, ਸਾਡੇ ਬਲੌਗ ਇੱਦਾਂ ਦੇ ਹੀ ਹੈ, ਧੱਕੇ ਵਾਲੇ ਹੀ।